ਕਿਸਾਨਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਖੋਲ ਦਿੱਤਾ ਮੋਰਚਾ ਤੇ ਦੂਜੇ ਪਾਸੇ ਕਾਂਗਰਸੀ ਐਮਪੀ ਡਾਕਟਰ ਧਰਮਵੀਰ ਗਾਂਧੀ ਦੇ ਵੱਲੋਂ ਵੀ ਚੁੱਕ ਦਿੱਤੇ ਵੱਡੇ ਸਵਾਲ, ਸਵਾਲਾਂ ਦੇ ਘੇਰੇ 'ਚ ਉਲਝਾ ਲਿਆ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੇ ਨਾਲ ਹੀ ਵਿਧਾਨ ਸਭਾ ਦੇ ਅੰਦਰ ਜੋ ਕੁਝ ਹੁੰਦਾ ਉਸ ਦੇ ਬਾਰੇ ਵੀ ਅਹਿਮ ਤੇ ਵੱਡੇ ਖੁਲਾਸੇ ਕਰ ਦਿੱਤੇ। ਕੀ ਆਖਰ ਕੀਤਾ ਜਾਂਦਾ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨਾਲ? ਕਿਉਂ ਆਖਰ ਅੱਜ ਡਾਕਟਰ ਧਰਮਵੀਰ ਗਾਂਧੀ ਨੂੰ ਇਹ ਕੈਮਰਿਆਂ ਦੇ ਸਾਹਮਣੇ ਕਹਿਣਾ ਪਿਆ? ਆਖਰ ਕਿਸ ਤਰੀਕੇ ਦੇ ਨਾਲ ਉੱਥੇ ਸਿਆਸਤ ਹੁੰਦੀ ਆ ਵਿਧਾਨ ਸਭਾ ਦੇ ਵਿੱਚ? ਪੂਰੀ ਗੱਲਬਾਤ ਤੁਹਾਨੂੰ ਡਾਕਟਰ ਧਰਮਵੀਰ ਗਾਂਧੀ ਦੀ ਜ਼ੁਬਾਨੀ ਸੁਣਾਉਂਦੇ ਆ।
ਦੋਸਤੋ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਪਣੇ ਅੱਜ ਇਤਵਾਰ ਦੇ ਸ਼ਡਿਊਲ ਵਿੱਚੋਂ ਟਾਈਮ ਕੱਢ ਕੇ ਸਾਡੇ ਵਿਚਕਾਰ ਆਏ ਹੋ ਤੇ ਸਾਡੀ ਗੱਲ ਸੁਣਨ ਆਏ ਹੋ, ਸਾਡੀ ਗੱਲ ਲੋਕਾਂ ਤੱਕ ਪਹੁੰਚਾਉਣ ਆਏ ਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਅੱਜ ਦਾ ਵਿਸ਼ਾ ਬਹੁਤ ਇੰਪੋਰਟੈਂਟ ਹੈਗਾ, ਜਿਹਦਾ ਤੁਹਾਨੂੰ ਪੱਤਰਕਾਰਾਂ ਦੇ ਤੌਰ ਤੇ, ਮੈਨੂੰ ਇੱਕ ਐਮਪੀ ਦੇ ਤੌਰ ਤੇ, ਇੱਕ ਸਿਆਸਤਦਾਨ ਦੇ ਤੌਰ ਤੇ, ਇੱਕ ਸ਼ਹਿਰੀ ਦੇ ਤੌਰ ਤੇ ਬੜੀ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਕਿ ਜਿਸ ਤਰ੍ਹਾਂ ਹਿੰਦੁਸਤਾਨ ਵਿੱਚ ਜਮਹੂਰੀਅਤ ਨੂੰ ਪਿਛਲੇ ਦਸ ਸਾਲ ਤੋਂ ਪੈਰਾਂ ਹੇਠ ਰੌਂਦਿਆ ਜਾ ਰਿਹਾ ਹੈਗਾ, ਜਿਹੜੀਆਂ ਜਮਹੂਰੀ ਸੰਸਥਾਵਾਂ ਜਮਹੂਰੀਅਤ ਨੂੰ ਤਕੜਾ ਰੱਖਣ ਵਾਸਤੇ ਜਾਂ ਉਹਦੀ ਸਟਰੈਂਥ ਸੀਗੀਆਂ, ਉਹਨਾਂ ਸੰਸਥਾਵਾਂ ਤੇ ਹੌਲੀ-ਹੌਲੀ ਭਾਜਪਾ ਦੇ ਆਰਐਸਐਸ ਨੇ ਕਬਜ਼ਾ ਕਰਨ ਵਾਲੀ ਹਾਲਤ ਪੈਦਾ ਕਰ ਦਿੱਤੀ ਹੈਗੀ ਹੈ। ਚਾਹੇ ਉਹ ਈਡੀ ਹੋਵੇ, ਚਾਹੇ ਸੀਬੀਆਈ ਹੋਵੇ, ਚਾਹੇ ਇਲੈਕਸ਼ਨ ਕਮਿਸ਼ਨ ਹੋਵੇ, ਚਾਹੇ ਉਹ ਕੈਗ ਹੋਵੇ ਤੇ ਚਾਹੇ ਜਿਹੜੀਆਂ ਦੂਜੀਆਂ ਸਰਕਾਰੀ ਸੰਸਥਾਵਾਂ ਨੇ ਉਹ ਹੋਣ, ਚਾਹੇ ਮੀਡੀਆ ਹੋਵੇ, ਔਰ ਇੱਥੇ ਤੱਕ ਜੁਡੀਸ਼ਰੀ ਦੇ ਵੀ ਬਹੁਤ ਵੱਡੇ ਹਿੱਸੇ ਤੋਂ ਇਹਨਾਂ ਉੱਤੇ ਇਹਨਾਂ ਦੇ ਜਿਹੜਾ ਅਸਰ ਹੇਠ ਲਿਆਂਦਾ ਜਾ ਰਿਹਾ ਹੈਗਾ ਹੈ ਔਰ ਸਰਕਾਰੀ ਬੋਲੀ ਬੋਲਣ ਵਾਸਤੇ ਮਜਬੂਰ ਕੀਤਾ ਜਾ ਰਿਹਾ ਅਲੱਗ-ਅਲੱਗ ਤਰੀਕਿਆਂ ਨਾਲ, ਦਬਕਿਆਂ ਨਾਲ, ਧੌਂਸ ਨਾਲ, ਦਾਬੇ ਨਾਲ, ਝੂਠੇ ਕੇਸ ਪਾ ਕੇ ਹਰ ਤਰ੍ਹਾਂ ਨਾਲ ਜਮਹੂਰੀਅਤ ਨੂੰ ਖਤਮ ਕੀਤਾ ਜਾ ਰਿਹਾ। ਤੇ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਮਹੂਰੀਅਤ ਦਾ ਮੰਦਰ ਪਾਰਲੀਮੈਂਟ, ਜਿਹੜਾ ਕਿ ਲੋਕ ਸਭਾ ਜਾਂ ਰਾਜ ਸਭਾ ਹੈਗੀ ਹੈ, ਇਹਦੇ ਵਿੱਚ ਵੀ ਹੁਣ ਜਿੰਨੀਆਂ ਜਮਹੂਰੀ ਕਦਰਾਂ ਕੀਮਤਾਂ ਸੀਗੀਆਂ, ਜੋ ਜਮਹੂਰੀ ਕਾਰ ਵਿਹਾਰ ਸੀਗਾ, ਜੋ ਜਮਹੂਰੀ ਤੌਰ ਤਰੀਕੇ ਸੀਗੇ, ਉਹਨਾਂ ਦਾ ਬੁਰੀ ਤਰ੍ਹਾਂ ਘਾਣ ਮੌਜੂਦਾ ਜਿਹੜਾ ਸੈਸ਼ਨ ਸੀਗਾ, ਬਜਟ ਸੈਸ਼ਨ, ਉਹਦੇ ਦੌਰਾਨ ਦੇਖਣ ਨੂੰ ਮਿਲਿਆ। ਜਿਸ ਕਰਕੇ ਅੱਜ ਅਸੀਂ ਹਿੰਦੁਸਤਾਨ ਭਰ ਵਿੱਚ ਹਰ ਹੈੱਡਕੁਆਟਰ ਤੇ ਅੱਜ ਅਸੀਂ ਪ੍ਰੈਸ ਕਾਨਫਰੰਸਾਂ ਕਰਕੇ ਸਰਕਾਰ ਦਾ ਜੋ ਜਮਹੂਰੀਅਤ ਬਾਰੇ ਨਜ਼ਰੀਆ ਹੈਗਾ ਹੈ, ਜੋ ਜਮਹੂਰੀਅਤ ਨੂੰ ਪੈਰਾਂ ਹੇਠ ਰੋਲਣ ਦਾ ਜੋ ਕਾਰਨਾਮਾ ਹੈਗਾ, ਕਾਲਾ ਕਾਰਨਾਮਾ ਕੀਤਾ ਜਾ ਰਿਹਾ, ਉਹਦੇ ਬਾਰੇ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨ ਲੱਗਿਆ ਕਿ ਇਸ ਭਾਜਪਾ ਸਰਕਾਰ ਨੇ ਪਿਛਲੇ ਪੰਜਾਂ ਸਾਲ, ਛੇ ਸੱਤਾਂ ਸਾਲਾਂ ਤੋਂ ਜਿਹੜਾ ਡਿਪਟੀ ਸਪੀਕਰ ਦਾ ਪਦ ਸੀਗਾ ਉਹ ਨਹੀਂ ਭਰਿਆ, ਜਿਹੜਾ ਕਿ ਕਾਨੂੰਨੀ ਇੱਕ ਪ੍ਰਾਵਧਾਨ ਹੈਗਾ ਹੈ, ਜੋ ਸੰਵਿਧਾਨ ਦੀ ਧਾਰਾ ਤਰਾਨਵੇਂ ਹੇਠ ਡਿਪਟੀ ਸਪੀਕਰ ਨੂੰ ਨਿਯੁਕਤ ਕਰਨਾ ਹੁੰਦਾ ਤਾਂ ਕਿ ਤਾਂ ਕਿ ਜਿਹੜਾ ਸਪੀਕਰ ਦਾ ਪਦ ਹੈਗਾ ਉਹ ਮਨਮਰਜ਼ੀ ਨਾ ਕਰ ਸਕੇ, ਆਪਣੀ ਆਪਣੀ ਨਾ ਪੁਗਾ ਸਕੇ। ਤੇ ਇੱਕ ਜਿਹੜਾ ਪਦ ਹੈਗਾ, ਅਕਸਰ ਇਹ ਪਦ ਜਿਹੜਾ ਵਿਰੋਧੀ ਪੱਖ ਨੂੰ ਦਿੱਤਾ ਜਾਂਦਾ ਹੈਗਾ ਤਾਂ ਇੱਕ ਤਾਂ ਕਿ ਇੱਕ ਬੈਲੈਂਸ ਬਣਿਆ ਰਵੇ, ਇੱਕ ਇੱਕ ਸਮਤੋਲ ਬਣਿਆ ਰਵੇ ਵਿਰੋਧੀ ਪਾਰਟੀਆਂ ਤੇ ਸਰਕਾਰੀ ਪੱਖ ਦੇ ਵਿਚਕਾਰ, ਉਹ ਪਦ ਦੋ ਹਜ਼ਾਰ ਉੱਨੀ ਤੋਂ ਬਾਅਦ ਅੱਜ ਤੱਕ ਨਹੀਂ ਭਰਿਆ ਗਿਆ, ਜਿਹੜਾ ਕਿ ਬਹੁਤ ਗੈਰ ਸੰਵਿਧਾਨਕ ਕਾਰਵਾਈ ਹੈ, ਜਿਸ ਕਰਕੇ ਸਮੁੱਚੀ ਪਾਰਲੀਮੈਂਟ ਰਹਿਮੋ ਕਰਮ ਤੇ ਹੈ ਸਪੀਕਰ ਸਾਹਿਬ ਦੇ, ਜਿਹੜਾ ਕਿ ਆਮ ਤੌਰ ਤੇ ਰੂਲਿੰਗ ਪਾਰਟੀ ਦਾ ਹੁੰਦਾ, ਔਰ ਸ਼੍ਰੀ ਓਮ ਬਿਰਲਾ ਜੀ ਰੂਲਿੰਗ ਪਾਰਟੀ ਦੇ ਉਹ ਮੈਂਬਰ ਸੀਗੇ ਤੇ ਸਪੀਕਰ ਚੁਣੇ ਗਏ, ਸਭ ਨੇ ਉਹਨਾਂ ਦੇ ਸਪੀਕਰ ਸਰਬਸੰਮਤੀ ਨਾਲ ਚੁਣੇ ਗਏ। ਤੇ ਪਰ ਉਸ ਤੋਂ ਬਾਅਦ ਜਿਹੜਾ ਡਿਪਟੀ ਸਪੀਕਰ ਦਾ ਪਦ ਸੀਗਾ ਉਹ ਉੱਨੀ ਚ ਵੀ ਨਹੀਂ ਭਰਿਆ ਗਿਆ ਤੇ ਚੌਵੀ ਚੌਵੀ ਦੇ ਬਾਅਦ ਵੀ ਇਲੈਕਸ਼ਨ 'ਚ ਉਹ ਪਦ ਨਹੀਂ ਭਰਿਆ ਗਿਆ, ਜਿਹੜਾ ਕਿ ਇੱਕ ਜਮਹੂਰੀਅਤ ਦੀ ਇੱਕ ਇੱਕ ਤੋਹੀਨ ਹੈਗੀ ਹੈ, ਜਮਹੂਰੀਅਤ ਕਦਰਾਂ ਕੀਮਤਾਂ ਨੂੰ ਘੱਟੇ ਰੋਲਣ ਵਾਲੀ ਗੱਲ ਹੈਗੀ ਹੈ। ਇਸ ਤੋਂ ਇਲਾਵਾ ਜਿਹੜੀ ਵਿਰੋਧੀ ਪੱਖ ਦਾ ਨੇਤਾ ਹੁੰਦਾ ਉਹਨੂੰ ਹਮੇਸ਼ਾ ਹੀ ਇੱਕ ਬੋਲਣ ਦਾ ਮੌਕਾ ਦਿੰਦਾ ਹੈਗਾ। ਜਦੋਂ ਵੀ ਸਰਕਾਰ ਕੋਈ ਜ਼ਰੂਰੀ ਐਲਾਨ ਕਰਦੀ ਹੈ ਜਾਂ ਪਾਲਿਸੀ ਦੇ ਐਲਾਨ ਕਰਦੀ ਹੈ ਜਾਂ ਸਰਕਾਰੀ ਨੀਤੀ ਦਾ, ਮਹੱਤਵਪੂਰਨ ਨੀਤੀ ਦਾ ਜਿਹਦਾ ਸਾਰੇ ਦੇਸ਼ ਤੇ ਅਸਰ ਪੈਂਦਾ ਐਲਾਨ ਹੁੰਦਾ ਹੈਗਾ, ਤਾਂ ਵਿਰੋਧੀ ਪੱਖ ਦੇ ਨੇਤਾ ਨੂੰ ਹੱਕ ਹਾਸਲ ਹੈਗਾ ਸੰਵਿਧਾਨਕ ਤੌਰ ਤੇ, ਇੱਕ ਕਨਵੈਨਸ਼ਨ ਹੈਗੀ ਹੈ ਕਿ ਉਹਨੂੰ ਵਿੱਚ ਖੜੇ ਹੋ ਕੇ ਜਾਂ ਉਸ ਤੋਂ ਬਾਅਦ ਆਪਣੇ ਜਵਾਬ ਦੇਣ ਦਾ ਹੱਕ ਹੁੰਦਾ ਹੈਗਾ। ਜੇ ਤੁਸੀਂ ਨੋਟ ਕਰੋਗੇ ਤੇ ਸੁਸ਼ਮਾ ਸਵਰਾਜ ਜਦੋਂ ਵਿਰੋਧੀ ਪੱਖ ਦੇ ਨੇਤਾ ਸੀਗੇ, ਉਹਨਾਂ ਦੀ ਇੰਟਰਵੈਂਸ਼ਨ, ਇੰਟਰਜੈਕਸ਼ਨ ਹਰ ਮਾਮਲੇ ਜੋ ਕਾਂਗਰਸ ਦੇ ਜੋ ਫੈਸਲੇ ਹੁੰਦੇ ਸੀ ਉਸ ਵੇਲੇ ਮੌਕੇ ਸਰਕਾਰ ਦੇ, ਉਹਨਾਂ ਜੋ ਕਰਦੇ ਹੁੰਦੇ ਸੀ ਤੇ ਉਹਨਾਂ ਨੂੰ ਪੂਰਾ ਸਤਿਕਾਰ ਦਿੱਤਾ ਜਾਂਦਾ ਸੀਗਾ। ਪਰ ਮੌਜੂਦਾ ਮੋਦੀ ਸੱਤਾ ਨੇ, ਮੌਜੂਦਾ ਭਾਜਪਾ ਸੱਤਾ ਨੇ, ਸਾਡੇ ਵਿਰੋਧੀ ਪੱਖ ਦੇ ਨੇਤਾ ਹੈਗੇ ਆ ਸ਼੍ਰੀ ਰਾਹੁਲ ਗਾਂਧੀ ਜੀ, ਉਹਨਾਂ ਨੇ ਜਦੋਂ ਵੀ ਕੁਝ ਬੋਲਣਾ ਚਾਹਿਆ, ਇੱਕ ਦੋ ਮੌਕਿਆਂ ਨੂੰ ਛੱਡ ਕੇ ਪਿਛਲੇ ਦਸ ਪੰਦਰਾਂ ਵਾਰ ਦੇਖਣ ਨੂੰ ਆਇਆ ਹੈਗਾ ਕਿ ਉਹਨਾਂ ਨੂੰ ਬੋਲਣ ਦੇ ਅਧਿਕਾਰ ਤੋਂ ਵੰਚਿਤ ਕੀਤਾ ਜਾਂਦਾ, ਵਾਂਝਾ ਕੀਤਾ ਜਾਂਦਾ ਤੇ ਉਹਨਾਂ ਨੂੰ ਕੌਮੀ ਹਿੱਤਾਂ ਦੇ ਮੁੱਦਿਆਂ ਤੇ ਜਾਂ ਕੌਮੀ ਨੀਤੀ ਦੇ ਮੁੱਦਿਆਂ ਤੇ ਜਿਹੜਾ ਬੋਲਣ ਦਾ ਇੱਕ ਅਧਿਕਾਰ ਹੈਗਾ ਹੈ ਉਹਦਾ ਵੀ ਜਿਹੜਾ ਹਨਨ ਹੈਗਾ ਉਹ ਕੀਤਾ ਜਾ ਰਿਹਾ ਹੈਗਾ, ਜਿਹੜਾ ਜਮਹੂਰੀਅਤ ਵਾਸਤੇ ਬਹੁਤ ਘਾਤਕ ਹੈਗੀ ਹੈ। ਔਰ ਇਕੱਲਾ ਸਰਕਾਰੀ ਪੱਖ ਹੀ ਲੋਕਾਂ ਤੱਕ ਜਾਣ ਦਿੱਤਾ ਜਾ ਰਿਹਾ, ਜਿਹੜੀ ਵਿਰੋਧੀ ਧਿਰ ਦਾ ਪੱਖ ਹੈ, ਚਾਹੇ ਉਹ ਸਾਡੀ ਪਾਰਟੀ ਹੋਵੇ, ਚਾਹੇ ਉਹ ਐਸਪੀ ਹੋਵੇ, ਚਾਹੇ ਉਹ ਤ੍ਰਿਣਮੂਲ ਕਾਂਗਰਸ ਹੋਵੇ, ਚਾਹੇ ਉਹ ਡੀਐਮਕੇ ਹੋਵੇ, ਅਕਸਰ ਜਿਹੜੇ ਵਿਰੋਧੀ ਪਾਰਟੀ ਦਾ ਪੱਖ ਹੈਗਾ ਉਹਨਾਂ ਨੂੰ ਅਣਗੌਲਿਆ ਕੀਤਾ ਜਾਂਦਾ ਹੈਗਾ ਔਰ ਸਮੇਂ-ਸਮੇਂ ਸਿਰ ਜਿਹੜੇ ਮਾਈਕ ਹੈਗੇ ਆ ਉਹ ਸਾਡੇ ਬੰਦ ਕਰ ਦਿੱਤੇ ਜਾਂਦੇ ਹੈਗੇ ਆ। ਕਈ ਵਾਰ ਬੋਲਣ ਵਿਚਕਾਰ ਬੰਦ ਕਰ ਦਿੱਤੇ ਜਾਂਦੇ ਆ ਤੇ ਕਈ ਵਾਰ ਉਹ ਗੱਲ ਪੂਰੀ ਕਰਨ ਤੋਂ ਪਹਿਲਾਂ ਹੀ ਉਹਨਾਂ ਨੂੰ ਬੰਦ ਕਰਤਾ ਜਾਂਦਾ ਕਿ ਪੂਰਾ ਜਿਹੜਾ ਤਰਕਪੂਰਨ ਗੱਲ ਹੈਗੀ ਉਹ ਤਾਂ ਕਿ ਰੱਖੀ ਨਾ ਜਾ ਸਕੇ ਤੇ ਮੁਲਕ ਦੇ ਲੋਕਾਂ ਸਾਹਮਣੇ ਹਕੀਕਤ ਜਿਹੜੀ ਸਰਕਾਰ ਦੀਆਂ ਕਮਜ਼ੋਰੀਆਂ ਉਹ ਸਾਹਮਣੇ ਨਜ਼ਰ ਨਾ ਆ ਸਕਣ। ਸਾਡੇ ਮਾਈਕ੍ਰੋਫੋਨ ਬੰਦ ਕਰ ਦਿੱਤੇ ਜਾਂਦੇ ਹੈਗੇ ਔਰ ਮਾਈਕ੍ਰੋਫੋਨ ਚਲਾਏ ਨਹੀਂ ਜਾਂਦੇ ਹੈਗੇ। ਜਦੋਂ ਅਸੀਂ ਕੋਈ ਇੰਟਰਜੈਕਸ਼ਨ ਕਰਦੇ ਹਾਂ, ਕੋਈ ਆਪਣੀ ਗੱਲ ਰੱਖਣਾ ਚਾਹਦੇ ਹੈਗੇ ਆ, ਔਰ ਖਾਸ ਤੌਰ ਤੇ ਜਦੋਂ ਮਤਲਬ ਸਰਕਾਰ ਦੀ ਜਿਹੜੀ ਨੀਤੀ ਹੈਗੀ ਹੈ ਉਹ ਲੋਕਾਂ ਵਾਸਤੇ ਬਹੁਤ ਘਾਤਕ ਹੋਵੇ, ਤਾਂ ਜਿਹੜਾ ਸਪੀਕਰ ਸਾਹਿਬ ਹੈਗੇ ਆ ਵਿਰੋਧੀ ਪੱਖ ਨੂੰ ਉਹਦੇ ਮਾਈਕ ਤਾਂ ਬੰਦ ਰੱਖਦੇ ਹੈਗੇ ਆ ਤੇ ਜਿਹੜਾ ਸੱਤਾ ਪੱਖ ਹੈਗਾ ਉਹਦੇ ਮਾਈਕਾਂ ਨੂੰ ਹਮੇਸ਼ਾ ਬਿਨਾਂ ਰੋਕ ਟੋਕ ਬੋਲਣ ਦੀ ਇਜਾਜ਼ਤ ਹੁੰਦੀ ਹੈ, ਦਖਲਅੰਦਾਜ਼ੀ ਕਰਨ ਦੀ ਇਜਾਜ਼ਤ ਹੁੰਦੀ ਹੈ। ਉਹਨਾਂ ਦਾ ਕਈ ਵਾਰ ਉਹਨਾਂ ਦਾ ਨੰਬਰ ਵੀ ਨਹੀਂ ਆਇਆ ਹੁੰਦਾ ਹੈਗਾ, ਫਿਰ ਵੀ ਉਹਨਾਂ ਦੇ ਮਾਈਕ ਔਨ ਕਰ ਦਿੱਤੇ ਜਾਂਦੇ ਹੈ ਤੇ ਸਾਡੇ ਵਿਰੋਧੀ ਪੱਖ ਦੇ ਜਿਹੜੇ ਮਾਈਕ ਹੈ ਉਹ ਬੰਦ ਕਰ ਦਿੱਤੇ ਜਾਂਦੇ ਹੈਗੇ ਆ। ਸੋ ਇਸ ਤਰ੍ਹਾਂ ਬਿਜ਼ਨਸ ਐਡਵਾਈਜ਼ਰੀ ਕਮੇਟੀ ਹੈਗੀ ਹੈ ਜਿਹਦੇ 'ਚ ਵਿਰੋਧੀ ਪੱਖ ਵੀ ਹੁੰਦਾ, ਸੱਤਾ ਪੱਖ ਵੀ ਹੁੰਦਾ, ਦੋਹਾਂ ਨੇ ਬੈਠ ਕੇ ਉਸ ਦਿਨ ਦੇ ਬਿਜ਼ਨਸ ਬਾਰੇ ਗੱਲ ਕਰਨੀ ਹੁੰਦੀ ਹੈ। ਉਸ ਦੀਆਂ ਮੀਟਿੰਗਾਂ ਨਹੀਂ ਕੀਤੀਆਂ ਜਾਂਦੀਆਂ ਹੈਗੀਆਂ ਜਾਂ ਉਸ ਤੇ ਜਿਹੜੇ ਜਿਹੜੀ ਵਿਰੋਧੀ ਪੱਖ ਦੇ ਜਿਹੜੇ ਵਿਚਾਰ ਹੈਗੇ ਉਹਨਾਂ ਨੂੰ ਉਹਨਾਂ ਨੂੰ ਸ਼ਾਮਲ ਨਹੀਂ ਕੀਤਾ ਜਾਂਦਾ ਹੈਗਾ, ਉਹਨਾਂ ਤੇ ਬਹਿਸ ਨਹੀਂ ਕਰਾਈ ਜਾਂਦੀ, ਮੁੱਦੇ ਨਹੀਂ ਬਣਾਏ ਜਾਂਦੇ ਹੈਗੇ। ਇਹ ਵੀ ਅਕਸਰ ਉੱਥੇ ਦੇਖਣ ਨੂੰ ਆਇਆ ਹੈਗਾ। ਤੇ ਧਾਰਾ ਇੱਕ ਸੌ ਤਰਾਨਵੇਂ ਅਧੀਨ ਜਿਹੜੀ ਕਿ ਕਿਸੇ ਵੀ ਬਹੁਤ ਜ਼ਰੂਰੀ ਮੁੱਦੇ ਉੱਤੇ ਵਿਰੋਧੀ ਪੱਖ ਨੂੰ ਹੱਕ ਹੈਗਾ ਕਿ ਸਰਕਾਰ ਨੂੰ ਇਹ ਕਹਿ ਸਕਣ ਕਿ ਇਸ ਮੁੱਦੇ ਤੇ ਫੌਰੀ ਬਹਿਸ ਕਰਾਈ ਜਾਵੇ, ਇਹ ਨੈਸ਼ਨਲ ਇੰਪੋਰਟੈਂਸ ਦਾ ਮੁੱਦਾ ਹੈਗਾ। ਜਿਸ ਤਰ੍ਹਾਂ ਮਤਲਬ ਸਾਡੇ ਜਦੋਂ ਨੌਜਵਾਨ ਬਾਹਰੋਂ ਲਿਆਂਦੇ ਕਿ ਹੱਥਕੜੀਆਂ ਲਾ ਕੇ, ਬੇੜੀਆਂ ਬੰਨ੍ਹ ਕੇ, ਉਦੋਂ ਇੱਕ ਸੌ ਧਾਰਾ ਤਰਾਨਵੇਂ ਦੇ ਅਧੀਨ ਅਸੀਂ ਮਤੇ ਪਾਏ ਸੀਗੇ, ਉਹ ਸਾਰੇ ਰੱਦ ਕਰ ਦਿੱਤੇ ਗਏ, ਜਦਕਿ ਧਾਰਾ ਇੱਕ ਸੌ ਤਰਾਨਵੇਂ ਅਧੀਨ ਮਤੇ ਲਿਆ ਕੇ ਦੇਸ਼ ਦੇ ਜਿਹੜੇ ਜ਼ਰੂਰੀ ਮੁੱਦੇ ਨੇ, ਜੋ ਜਿਸ ਨਾਲ ਸਾਰਾ ਦੇਸ਼ ਅਸਰਅੰਦਾਜ਼ ਹੁੰਦਾ ਹੈਗਾ, ਉਹਨਾਂ ਨੂੰ ਉਹਨਾਂ ਤੇ ਸਵਾਲ ਚੁੱਕਣ ਦਾ ਹੱਕ ਹੈ ਉਹ ਵਿਰੋਧੀ ਪੱਖ ਦਾ ਹੁੰਦਾ। ਸੋ ਹੁਣ ਧਾਰਾ ਇੱਕ ਸੌ ਤਰਾਨਵੇਂ ਨੂੰ ਕਦੀ ਵੀ ਇਨਵੋਕ ਨਹੀਂ ਕੀਤਾ ਜਾਂਦਾ ਜਾਂ ਜਾਂ ਉਹਨੂੰ ਜ਼ਿਕਰ ਕਰਕੇ ਉਹ ਤੇ ਬਹਿਸ ਨਹੀਂ ਕਰਾਈ ਜਾਂਦੀ ਹੈਗੀ ਹੈ। ਇੰਨਾ ਕਹਿੰਦਾ ਕਿ ਇੱਕ ਪ੍ਰਸਤਾਵ ਆਇਆ ਹੈਗਾ, ਉਹ ਅਸੀਂ ਮਨਜ਼ੂਰ ਨਹੀਂ ਕਰਦੇ ਜਾਂ ਉਹ ਰੱਦ ਕਰਦੇ ਹੈਗੇ। ਸਟੈਂਡਿੰਗ ਕਮੇਟੀਆਂ ਵਿੱਚ ਕਦੀ ਦਖਲਅੰਦਾਜ਼ੀ ਨਹੀਂ ਸੀ ਹੁੰਦੀ ਸਪੀਕਰ ਸਾਹਿਬ ਦੀ। ਸਪੀਕਰ ਸਾਹਿਬ ਦਾ ਅਲੱਗ ਖੇਤਰ ਹੈ, ਪਾਰਲੀਮੈਂਟ ਸਟੈਂਡਿੰਗ ਕਮੇਟੀ ਦਾ ਅਲੱਗ ਖੇਤਰ ਹੈ। ਹਰ ਮਹਿਕਮੇ ਦੀ ਆਪਣੀ ਆਪਣੀ, ਡਿਫੈਂਸ ਦੀ, ਫਾਈਨੈਂਸ ਦੀ, ਹੈਲਥ ਦੀ, ਹਰ ਇੱਕ ਦੀ, ਐਗਰੀਕਲਚਰ ਦੀ, ਫਾਈਨੈਂਸ ਇੱਕ ਸਟੈਂਡਿੰਗ ਕਮੇਟੀ ਹੈ ਜਿੱਥੇ ਸਾਰੇ ਮੁੱਦੇ ਵਿਚਾਰੇ ਜਾਂਦੇ ਆ ਔਰ ਆਪਣੀ ਰੈਕਮੈਂਡੇਸ਼ਨ ਉਹ ਸਰਕਾਰ ਨੂੰ ਭੇਜਦੇ ਹੈਗੇ ਆ। ਤੇ ਹੁਣ ਦੇਖਣ ਚ ਆਇਆ ਹੈਗਾ ਇਸ ਵਾਰ ਦੇ ਸੈਸ਼ਨ ਵਿੱਚ ਕਿ ਸਾਰੀਆਂ ਸਟੈਂਡਿੰਗ ਬਹੁਤ ਸਾਰੀਆਂ ਸਟੈਂਡਿੰਗ ਕਮੇਟੀਆਂ ਵਿੱਚ ਸਪੀਕਰ ਸਾਹਿਬ ਸਿੱਧੀ ਦਖਲਅੰਦਾਜ਼ੀ ਦਿੰਦੇ ਆ ਔਰ ਡਾਇਰੈਕਸ਼ਨ ਦਿੰਦੇ ਆ ਕਿ ਇਹ ਰਿਪੋਰਟ ਜਲਦੀ ਕੀਤੀ ਜਲਦੀ ਭੇਜੀ ਜਾਵੇ, ਇਹ 'ਚ ਆਹ ਕੀਤਾ ਜਾਵੇ, ਆਹ ਕੀਤਾ ਜਾਵੇ। ਜਿਹੜੀ ਦਖਲਅੰਦਾਜ਼ੀ ਹੈ, ਇਹ ਬਿਲਕੁਲ ਜਿਹੜੀ ਪਾਰਲੀਮਾਨੀ ਜਮਹੂਰੀਅਤ ਹੈ ਉਹਦੇ ਵਿੱਚ ਉਹਦਾ ਇੱਕ ਕਿਸਮ ਦਾ ਇਹ ਬਿਲਕੁਲ ਉਹਨੂੰ ਗੌਣ ਬਣਾਉਣ ਵਾਲੀ ਗੱਲ ਹੈਗੀ, ਉਹਨੂੰ ਖਤਮ ਕਰਨ ਵਾਲੀ ਗੱਲ ਹੈਗੀ, ਜਿੱਧਰ ਇਹ ਸਰਕਾਰ ਲਗਾਤਾਰ ਇਹ ਵੱਧਦੀ ਪਈ ਹੈਗੀ ਹੈ। ਇਸ ਤਰ੍ਹਾਂ ਹੀ ਐਡਜੌਰਨਮੈਂਟ ਮੋਸ਼ਨ ਕਿ ਕੰਮ ਬੰਦ ਕਰੋ, ਆਹ ਗੱਲ ਕਰੋ, ਉਹ ਵੀ ਹੁਣ ਸਾਨੂੰ ਹੱਕ ਨਹੀਂ ਦਿੱਤਾ ਜਾਂਦਾ। ਅਸੀਂ ਕਿਸੇ ਮਸਲੇ ਤੇ ਐਡਜੌਰਨਮੈਂਟ ਜਿਹੜਾ ਮੋਸ਼ਨ ਹੈ ਉਹ ਸਾਡੇ ਪੇਸ਼ ਨਹੀਂ ਹੁੰਦੇ। ਜੇ ਪੇਸ਼ ਵੀ ਹੁੰਦੇ ਆ ਤਾਂ ਸਿਰਫ ਮਹਿਜ਼ ਜ਼ਿਕਰ ਕਰਕੇ ਕਾਰਵਾਈ ਅੱਗੇ ਅੱਗੇ ਤੋਰ ਤੋਰ ਲਈ ਜਾਂਦੀ ਹੈਗੀ ਹੈ। ਸੋ ਇਸ ਤੋਂ ਇਲਾਵਾ ਬਹੁਤ ਸਾਰੀਆਂ ਜਿਹੜੀਆਂ ਸਟੈਂਡਿੰਗ ਕਮੇਟੀਆਂ ਹੈਗੀਆਂ, ਜਿਹੜੀਆਂ ਕੰਸਲਟੇਟਿਵ ਕਮੇਟੀਆਂ ਹੈਗੀਆਂ, ਫਾਰ ਐਗਜ਼ਾਮਪਲ ਮੈਂ ਰੇਲਵੇ ਕੰਸਲਟੇਟਿਵ ਕਮੇਟੀ ਦਾ ਮੈਂਬਰ ਹੈਗਾ ਹੈ। ਤੁਹਾਨੂੰ ਬੜੇ ਦੁੱਖ ਦੀ ਗੱਲ ਹੈ, ਇੱਕ ਸਾਲ ਪਹਿਲਾਂ ਬਣੀ ਕੰਸਲਟੇਟਿਵ ਕਮੇਟੀ, ਜਦੋਂ ਮੈਂ ਪਿਛਲੀ ਵਾਰ ਸੀਗਾ ਤਾਂ ਵੀ ਮੈਂ ਰੇਲਵੇ ਕੰਸਲਟੇਟਿਵ ਦੇ ਮੈਂਬਰ ਸੀਗਾ, ਤਾਂ ਮੈਂ ਬਹੁਤ ਸਾਰੇ ਪ੍ਰੋਜੈਕਟ, ਚਾਹੇ ਰਾਜਪੁਰਾ ਮੋਹਾਲੀ ਰੇਲ ਲਿੰਕ ਮਨਜ਼ੂਰ ਕਰਾਉਣਾ ਹੋਵੇ, ਚਾਹੇ ਰਾਜਪੁਰਾ ਬਠਿੰਡਾ ਲਾਈਨ ਨੂੰ ਡਬਲ ਕਰਨਾ ਹੋਵੇ ਜਾਂ ਉਸ ਨੂੰ ਬਿਜਲੀਕਰਨ ਕਰਨਾ ਹੋਵੇ, ਮੈਂ ਸਿਰਫ ਰੇਲਵੇ ਕੰਸਲਟੇਟਿਵ ਕਮੇਟੀ ਮੈਂ ਮੈਂਬਰ ਹੋਣ ਕਰਕੇ ਹੀ ਇਹ ਵੱਡੇ ਸਤਾਈ ਸੌ ਕਰੋੜ ਦੇ ਪ੍ਰੋਜੈਕਟ ਪਟਿਆਲੇ ਵਾਸਤੇ ਲੈ ਕੇ ਆ ਸਕਿਆ ਸੀ। ਬੜੇ ਦੁੱਖ ਦੀ ਗੱਲ ਹੈ ਕਿ ਹੁਣ ਉਹ ਪੂਰਾ ਕੰਸਲਟੇਟਿਵ ਕਮੇਟੀ ਮੀਟਿੰਗ ਹੈਗੀ ਹੈ, ਉਹ ਲਗਾਤਾਰ ਡੈਫਰ ਕੀਤੀ ਜਾ ਰਹੀ ਹੈ, ਲਗਾਤਾਰ ਪੋਸਟਪੋਨ ਕੀਤੀ ਜਾ ਰਹੀ ਹੈ। ਇੱਕ ਵੀ ਮੀਟਿੰਗ ਰੇਲਵੇ ਕੰਸਲਟੇਟਿਵ ਕਮੇਟੀ ਦੀ, ਜਿਹਨੂੰ ਜਿਹਨੂੰ ਮੈਂ ਤਾਲੁਕ ਰੱਖਦਾ ਹੈਗਾ, ਅੱਜ ਤੱਕ ਇਸ ਸਾਲ ਵਿੱਚ ਨਹੀਂ ਹੋਈ, ਜਿਸ ਕਰਕੇ ਕੋਈ ਵੀ ਕੰਮ ਕਰਨ ਜੋਗਿਆ ਸੀ ਉੱਥੇ ਨਹੀਂ ਛੱਡੀ ਛੱਡੇ ਸਾਨੂੰ ਛੱਡਿਆ ਜਾ ਰਿਹਾ ਹੈਗਾ। ਇਸ ਤੋਂ ਇਲਾਵਾ ਪ੍ਰਾਈਵੇਟ ਮੈਂਬਰ ਬਿੱਲ ਜਿਹੜੇ ਹੈਗੇ ਆ, ਇਸ ਸਾਲ ਇੱਕ ਦਿਨ ਵੀ ਪ੍ਰਾਈਵੇਟ ਮੈਂਬਰ ਬਿੱਲ ਦਾ ਜਿਹੜਾ ਸੀਗਾ ਉਹ ਉਹ ਕਾਰਗਰ ਨਹੀਂ ਸਾਬਤ ਹੋਇਆ, ਉਹ ਪੇਸ਼ ਨਹੀਂ, ਉਹ ਦਿਨ ਫਿਕਸ ਨਹੀਂ ਹੋਇਆ, ਨਾ ਕੋਈ ਪ੍ਰਾਈਵੇਟ ਮੈਂਬਰ ਬਿੱਲ ਹੁਣ ਤੱਕ ਰੱਖਿਆ ਗਿਆ ਹੈਗਾ। ਜਦਕਿ ਪਿਛਲੀ ਲੋਕ ਸਭਾ ਦੌਰਾਨ ਮੈਂ ਨੌ ਪ੍ਰਾਈਵੇਟ ਮੈਂਬਰ ਬਿੱਲ ਰੱਖੇ ਸੀਗੇ। ਸਿੱਖ ਮੈਰਿਜ ਬਿੱਲ ਸੀਗਾ, ਐਨਡੀਪੀਐਸ ਅਮੈਂਡਮੈਂਟ ਬਿੱਲ ਜਿਹੜਾ ਫੀਮ ਭੁੱਕੀ ਦੇ ਨਾਂ ਦੇ ਬਿੱਲ ਦੇ ਨਾਲ ਮਸ਼ਹੂਰ ਹੈਗਾ, ਉਹ ਇੱਕ ਕੌਮੀ ਮਹੱਤਤਾ ਵਾਲਾ ਬਿੱਲ ਉਹ ਮੈਂ ਪੇਸ਼ ਕੀਤਾ ਸੀਗਾ। ਸਿੱਖ ਮੈਰਿਜ ਬਿੱਲ, ਜਿਹਦੀ ਇੱਕ ਨੈਸ਼ਨਲ ਇੰਪੋਰਟੈਂਸ ਸੀਗੀ, ਪੰਜਾਬ ਵਾਸਤੇ ਕੇਂਦਰੀ ਮੁੱਦਾ ਸੀਗਾ, ਉਹ ਮੈਂ ਪੇਸ਼ ਕੀਤਾ ਸੀਗਾ। ਇਸ ਤਰ੍ਹਾਂ ਰਾਈਟ ਟੂ ਰਿਕਾਲ ਐਕਟ ਸੀਗਾ, ਥੈਲਾਸੀਮੀਆ ਐਕਟ ਸੀਗਾ, ਨੌ ਬਿੱਲ ਮੈਂ ਪੇਸ਼ ਕੀਤੇ ਸੀਗੇ, ਪਰ ਇਸ ਸਾਲ ਇੱਕ ਸਾਲ ਵਿੱਚ ਮੈਂ ਦੋ ਬਿੱਲ ਜਮ੍ਹਾਂ ਕਰਾਉਣ ਦੇ ਬਾਵਜੂਦ ਅਜੇ ਤੱਕ ਲਿਸਟ ਨਹੀਂ ਹੋ ਸਕੇ, ਇੱਕ ਵੀ ਦਿਨ ਬਿੱਲਾਂ ਵਾਸਤੇ ਨਹੀਂ ਰੱਖਿਆ ਗਿਆ। ਸੋ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਮੁੱਦੇ, ਹਾਊਸ ਕਮੇਟੀ ਦੀ ਕੋਈ ਕੋਈ ਉਹਦੀ ਕੋਈ ਗਠਨ ਨਹੀਂ ਹੋ ਰਿਹਾ ਹੈਗਾ ਹੈ, ਕੰਸਲਟੇਟਿਵ ਮੀਟਿੰਗ ਮੈਂ ਪਹਿਲਾਂ ਜ਼ਿਕਰ ਕੀਤਾ, ਮੀਟਿੰਗਾਂ ਨਹੀਂ ਹੋ ਰਹੀਆਂ, ਤੇ ਸੰਸਦ ਟੀਵੀ ਹੈ ਜਿਹਨੇ ਸਾਰੀ ਕਾਰਵਾਈ ਦਿਖਾਣੀ ਹੁੰਦੀ ਹੈ, ਨਿਰਪੱਖ ਤਰੀਕੇ ਨਾਲ ਦਿਖਾਣੀ ਹੁੰਦੀ ਹੈ। ਇਹ ਦੇਸ਼ ਦੀ ਪਾਰਲੀਮੈਂਟ ਹੈ, ਭਾਜਪਾ ਦੀ ਪਾਰਲੀਮੈਂਟ ਨਹੀਂ ਹੈਗੀ ਹੈ। ਸੋ ਉਸ ਸੰਸਦ ਟੀਵੀ ਵੀ ਉਹਦਾ ਵੀ ਜਿਹੜਾ ਵਿਵਹਾਰ ਹੈਗਾ ਹੈ, ਉਹ ਸਿਰਫ ਸੱਤਾ ਪੱਖ ਨੂੰ ਦਿਖਾਉਣ ਵੱਲ ਜ਼ਿਆਦਾ ਧਿਆਨ ਹੁੰਦਾ ਹੈਗਾ। ਜਦੋਂ ਵਿਰੋਧੀ ਪੱਖ ਦਾ ਲੀਡਰ ਜਾਂ ਵਿਰੋਧੀ ਪੱਖ ਦੇ ਦੂਜੇ ਮੈਂਬਰ ਨੂੰ ਬੋਲਦੇ ਨੇ ਤਾਂ ਜ਼ਿਆਦਾ ਕੈਮਰਾ ਫੋਕਸ ਨਹੀਂ ਕੀਤਾ ਜਾਂਦਾ, ਜਾਂ ਫੋਕਸ ਕਰਕੇ ਬਹੁਤ ਜਲਦੀ ਉਹਨੂੰ ਇੱਧਰ ਉੱਧਰ ਘੁਮਾਇਆ ਜਾਂਦਾ ਹੈਗਾ, ਤਾਂ ਕਿ ਜਿਹੜੀ ਬੱਝਵੀਂ ਆਵਾਜ਼ ਹੈਗੀ, ਜਿਹੜੀ ਇੱਕ ਪੂਰੀ ਇੱਕ ਇੰਪੈਕਟ ਪਾਉਣ ਵਾਲੀ ਆਵਾਜ਼ ਹੈਗੀ ਹੈ, ਉਹ ਦੇਸ਼ ਦੇ ਲੋਕਾਂ ਦੇ ਕੰਨਾਂ ਤੱਕ ਨਾ ਪਹੁੰਚ ਸਕੇ, ਉਹਨਾਂ ਦੀਆਂ ਨਜ਼ਰਾਂ ਤੱਕ ਨਾ ਪਹੁੰਚ ਸਕੇ। ਸੋ ਇਹ ਸਾਰੇ ਮੁੱਦੇ ਸੰਸਦ ਨੂੰ ਵੀ ਇੱਕ ਤਰ੍ਹਾਂ ਨਾਲ ਕੈਪਚਰ ਕਰਨ ਵਾਲੀ ਹਾਲਤ ਪੈਦਾ ਕਰ ਰਹੇ ਹੈ, ਜਿਸ ਤੇ ਵਿਰੋਧੀ ਪੱਖ ਨੂੰ ਬੜੇ, ਹਾਲਾਂਕਿ ਭਾਸ਼ਣ ਇਹ ਦਿੱਤੇ ਜਾਂਦੇ ਆ ਕਿ ਸੰਸਦ ਦੀ ਮਰਿਆਦਾ ਮਰਿਆਦਾ ਦੇ ਪਾਠ ਪੜ੍ਹਾਉਂਦੇ ਨੇ ਸਾਡੇ ਸਪੀਕਰ ਸਾਹਿਬ, ਪਰ ਅਸਲ ਵਿੱਚ ਸਾਰੀ ਮਰਿਆਦਾ ਜਿਹੜੀ ਹੈਗੀ, ਸੰਸਦੀ ਮਰਿਆਦਾ ਹੈਗੀ ਹੈ, ਜਿਹੜੀ ਪਾਰਲੀਮੈਂਟ ਦੀ ਸਰਵਉੱਚਤਾ ਹੈਗੀ ਹੈ, ਉਹਦੀ ਪਵਿੱਤਰਤਾ ਹੈਗੀ ਹੈ, ਉਹਨੂੰ ਭੰਗ ਭਾਜਪਾ ਕਰਨ ਤੇ ਤੁਲੀ ਹੋਈ ਹੈ। ਜਿਸ ਕਰਕੇ ਅੱਜ ਦੇਸ਼ ਭਰ ਵਿੱਚ ਅਸੀਂ ਕਾਂਗਰਸ ਦੇ ਐਮਪੀ ਦੇਸ਼ ਦੇ ਸੌ ਕੇਂਦਰਾਂ ਵਿੱਚ ਅਸੀਂ ਇਹ ਪ੍ਰੈਸ ਕਾਨਫਰੰਸ ਰਾਹੀਂ ਆਪਣਾ ਵਿਰੋਧ ਹੈ, ਪ੍ਰਤੀਰੋਧ ਹੈਗਾ, ਸਾਡਾ ਗੁੱਸਾ ਹੈਗਾ, ਸਾਡਾ ਇਸ ਬਾਰੇ ਆਬਜੈਕਸ਼ਨ ਹੈਗਾ, ਅਸੀਂ ਪੇਸ਼ ਕਰਨ ਲਈ ਤੁਹਾਡੇ ਸਾਹਮਣੇ ਆਏ ਹੈਗੇ। ਸੋ ਕਿਉਂਕਿ ਪ੍ਰੈਸ ਦਾ ਵੀ ਮਾਮਲਾ ਹੈਗਾ, ਇਹ ਸਾਰੇ ਦੇਸ਼ ਦੀ ਦੇਸ਼ ਦੀਆਂ ਜਿਹੜੀਆਂ ਜਮਹੂਰੀ ਸੰਸਥਾਵਾਂ ਉਹਨਾਂ ਦੇ ਘਾਣ ਦਾ ਮਾਮਲਾ ਹੈਗਾ। ਔਰ ਹੁਣ ਤਾਂ ਸਭ ਤੋਂ ਉੱਚਤਮ ਸੰਸਥਾ, ਉੱਚਤਮ ਜਿਹੜੀ ਸਿਖਰ ਹੈ ਹਿੰਦੁਸਤਾਨ ਦਾ, ਜਿਹਨੂੰ ਮੰਦਰ ਕਿਹਾ ਜਾਂਦਾ ਜਮਹੂਰੀਅਤ ਦਾ, ਉੱਥੇ ਵੀ ਜਮਹੂਰੀਅਤ ਦਾ ਜੋ ਘਾਣ ਹੋਣਾ ਸ਼ੁਰੂ ਹੋ ਗਿਆ, ਉਹਨੂੰ ਵੀ ਜੋ ਜਿਵੇਂ ਡਿਫੰਕਟ ਬਣਾਉਣਾ ਸ਼ੁਰੂ ਕਰ ਦਿੱਤਾ, ਸਾਰੇ ਮਰਿਆਦਾਵਾਂ ਉਲੰਘ ਕੇ, ਚਾਹੇ ਉਹ ਐਲਓਪੀ ਦਾ ਹੱਕ ਹੋਣ, ਚਾਹੇ ਉਹ ਮੈਂਬਰਾਂ ਦੇ ਹੱਕ ਹੋਣ, ਚਾਹੇ ਉਹ ਕਾਨੂੰਨੀ ਪ੍ਰਾਵਧਾਨ ਹੋਣ, ਚਾਹੇ ਇੱਕ ਸੌ ਤਰਾਨਵੇਂ ਦਾ ਵਰਤੋਂ ਹੋਵੇ, ਚਾਹੇ ਉਹ ਅਰਜੈਂਟ ਇੰਪੋਰਟੈਂਸ ਦੇ ਹੋਰ ਇਸ਼ੂ ਉਠਾਉਣ ਦੀ, ਚਾਹੇ ਚਾਹੇ ਜਿਹੜਾ ਸੀਗਾ ਆਪਣਾ ਕਾਲ ਅਟੈਂਸ਼ਨ ਮੋਸ਼ਨ ਹੋਵੇ, ਸਾਰੇ ਪ੍ਰਾਵਧਾਨ ਹੌਲੀ ਹੌਲੀ ਖਤਮ ਕਰਕੇ ਇੱਕੋ ਪਾਰਟੀ ਦੀ ਜਿਹੜੀ ਆਵਾਜ਼ ਹੈ ਉਹ ਉਹਦੇ ਵਾਸਤੇ ਇੱਕ ਥੜਾ ਬਣਾਇਆ ਜਾ ਰਿਹਾ, ਪਲੇਟਫਾਰਮ ਬਣਾਇਆ ਜਾ ਰਿਹਾ, ਜਿਸ ਦਾ ਸਾਨੂੰ ਸਾਰਿਆਂ ਨੂੰ ਵਿਰੋਧ ਕਰਨਾ ਚਾਹੀਦਾ। ਜੇ ਮੈਂ ਬਾਕੀ ਪਾਰਟੀਆਂ ਨੂੰ ਬੇਨਤੀ ਕਰਦਾ ਜਿਹੜੀਆਂ ਜਮਹੂਰੀ ਯਕੀਨ ਰੱਖਦੀਆਂ ਨੇ, ਜਿਹੜੀਆਂ ਜਮਹੂਰੀ ਫੰਕਸ਼ਨਿੰਗ ਵਿੱਚ ਜਮਹੂਰੀ ਕਾਰ ਵਿਹਾਰ ਯਕੀਨ ਰੱਖਦੀਆਂ ਨੇ, ਕਿ ਸਰਕਾਰ ਦੀ ਇਸ ਧੱਕੇਸ਼ਾਹੀ ਦਾ, ਪਾਰਲੀਮੈਂਟ ਦੀ ਜਿਹੜੀ ਇਹ ਉਹਦੀ ਜਿਹੜੀ ਸਰਵਉੱਚਤਾ ਹੈਗੀ ਹੈ, ਉਹਨੂੰ ਚੁਣੌਤੀ ਬਣਦੀ ਜਾ ਰਹੀ ਹੈ ਭਾਜਪਾ। ਔਰ ਹੌਲੀ ਹੌਲੀ ਸੰਸਥਾਵਾਂ ਨੂੰ ਕੈਪਚਰ ਕਰਨ ਤੋਂ ਬਾਅਦ, ਉਹਨਾਂ ਤੇ ਗਲਬਾ ਸਥਾਪਿਤ ਕਰਨ ਤੋਂ ਬਾਅਦ, ਹੁਣ ਪਾਰਲੀਮੈਂਟ ਉੱਤੇ ਵੀ ਆਪਣੀ ਵਿਮਸ ਐਂਡ ਫੈਂਸੀ, ਆਪਣੇ ਨਖਰਿਆਂ ਨਾਲ, ਆਪਣੇ ਇਰਾਦਿਆਂ ਨਾਲ ਜਾਂ ਆਪਣੀ ਇੱਛਾ ਮੁਤਾਬਕ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਦੇ ਵਿਰੋਧ ਵਿੱਚ ਅੱਜ ਦੀ ਪ੍ਰੈਸ ਕਾਨਫਰੰਸ ਹੈਗੀ ਹੈ। ਮੈਂ ਬਹੁਤ ਥੋੜਾ